ਆਮ ਆਦਮੀ ਪਾਰਟੀ ਦੇ ਹਲਕਾ ਮਜੀਠਾ ਦੇ ਇੰਚਾਰਜ ਤਲਵੀਰ ਸਿੰਘ ਗਿੱਲ ਨੇ ਪਿੰਡ ਬੇਗੇਵਾਲ 'ਚ ਵੱਖ-ਵੱਖ ਸੜਕਾਂ ਦੇ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ ਤੇ ਨਵੀਆਂ ਸੜਕਾਂ ਦਾ ਜਾਲ ਵਿਛਾਉਣ ਦਾ ਆਸ਼ਵਾਸਨ ਦਿੱਤਾ ਗਿਆ। ਇਸ ਮੌਕੇ ਤੇ ਬੇਗੇਵਾਲ 'ਚ ਬਲਾਕ ਸੰਮਤੀ ਦੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਦੇ ਸਬੰਧ ਵਿੱਚ ਵਿਸ਼ਾਲ ਮੀਟਿੰਗ ਵੀ ਕੀਤੀ ਗਈ। ਇਸ ਮੌਕੇ ਤਲਵੀਰ ਸਿੰਘ ਗਿੱਲ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਭੁਪਿੰਦਰ ਸਿੰਘ ਬੱਬੂ ਦੇ ਗ੍ਰਹਿ ਵਿਖੇ ਸਰਪੰਚ ਲਖਵਿੰਦਰ ਸਿੰਘ ਰਹਿਨੁਮਾਈ ਹੇਠ ਮੀਟਿੰਗ ਕੀਤੀ ਗਈ, ਜਿਸ ਵਿੱਚ ਸਮੂਹ ਨਗਰ ਤੇ ਜ਼ਿਲ੍ਹਾ ਪਰਿਸ਼ਦ ਬਲਾਕ ਸੰਮਤੀ ਦੀਆਂ ਚੋਣਾਂ ਵਿੱਚ ਲਾਮਬੰਦ ਕੀਤਾ ਗਿਆ ਤੇ ਸਮੂਹ ਪਿੰਡ ਨੇ ਆਮ ਆਦਮੀ ਪਾਰਟੀ ਨਾਲ ਚੱਲਣ ਦਾ ਵਾਅਦਾ ਵੀ ਕੀਤਾ। ਇਸ ਮੌਕੇ ਸਰਪੰਚ ਲਖਵਿੰਦਰ ਸਿੰਘ ਵੱਲੋਂ ਤਲਵੀਰ ਸਿੰਘ ਗਿੱਲ ਤੇ ਸਮੂਹ ਪਿੰਡ ਦੇ ਵੋਟਰਾਂ ਦਾ ਧੰਨਵਾਦ ਵੀ ਕੀਤਾ ਗਿਆ।
ਮੇਰੇ ਵੀਰ ਭੁਪਿੰਦਰ ਸਿੰਘ ਬੱਬੂ ਜੀ ਦੇ ਗ੍ਰਹਿ ਵਿਖੇ ਸਾਡੇ ਸਤਿਕਾਰਯੋਗ ਸਰਪੰਚ ਵੀਰ ਲਖਵਿੰਦਰ ਸਿੰਘ ਜੀ ਦੀ ਰਹਿਨੁਮਾਈ ਹੇਠ ਪਿੰਡ ਬੇਗੇਵਾਲ ਵਿਖੇ ਜਿਹੜੀ ਬੜੀ ਇੱਕ ਨਗਰ ਦੀ ਅ, ਵਿਸ਼ਾਲ ਮੀਟਿੰਗ ਹੋਈ ਆ, ਉਹਦੇ ਵਿੱਚ ਅਸੀਂ ਪਾਰਟੀ ਬਾਰੇ ਅ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਖੁੱਲ੍ਹ ਕੇ ਵਿਚਾਰਾਂ ਕੀਤੀਆਂ ਕਿ ਪਾਰਟੀ ਨੂੰ ਤੱਕ ਕਿੱਦਾਂ ਇੱਥੇ ਆਪਾਂ ਤਕੜਿਆਂ ਕਰਨਾ। ਪਰ ਅੱਜ ਜੋ ਇਸ ਨਗਰ ਦਾ ਮਾਣ ਸਤਿਕਾਰ ਹੁੰਗਾਰਾ ਮਿਲਿਆ ਜਾਂ ਇਕੱਠ ਵੇਖਿਆ, ਤੇ ਉਹ ਇਹਨਾਂ ਨੇ ਅੱਜ ਸਾਬਤ ਕਰਤਾ ਵਾ ਕਿ ਇਹ ਜਿਹੜਾ ਨਗਰ ਆ, ਇਹ ਪਾਰਟੀ ਦੇ ਨਾਲ, ਆਮ ਆਦਮੀ ਪਾਰਟੀ ਔਰ ਭਗਵੰਤ ਸਿੰਘ ਮਾਨ ਦੇ ਨਾਲ ਚਟਾਨ ਵਾਂਗੂ ਖੜਾ ਔਰ ਇਹਦੇ 'ਚ ਕੋਈ ਦੋ ਰਾਏ ਨਹੀਂ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀਆਂ ਆਉਣਗੀਆਂ ਔਰ ਉਹਦੇ ਜਿਹੜੇ ਰੁਝਾਨ ਆ, ਉਹ ਬਹੁਤ ਵਧੀਆ ਹੋਣਗੇ ਔਰ ਇੱਕ ਪਾਸੜ ਹੋਣਗੇ। ਤੇ ਹਲਕੇ ਮਜੀਠੇ ਦੇ ਵਿੱਚ ਕਾਫੀ ਲੌਂਗ ਟਾਈਮ ਤੋਂ ਚੱਲ ਰਹੇ ਆ, ਬਟ ਅੱਜ ਬੇਗੇਵਾਲ ਪਿੰਡ ਦੇ ਵਿੱਚ ਇੱਥੇ ਪਹੁੰਚੇ ਆ ਔਰ ਇੱਥੋਂ ਦੇ ਜਿਹੜੇ ਰਸਤੇ ਕੱਚੇ ਆ, ਉਹਨਾਂ ਦੇ ਅੱਜ ਜਿਹੜਾ ਉਦਘਾਟਨ ਕੀਤਾ ਔਰ ਸਾਰੇ ਰਸਤੇ ਜਿਹੜੇ ਆ ਉਹ ਪੱਕੇ ਕੀਤੇ ਜਾਣਗੇ ਔਰ ਜਿਹੜੀ ਇਹ ਜਿੰਨੀ ਫਿਰਨੀ ਆ ਇਸ ਪਿੰਡ ਦੀ, ਉਹ ਸਾਰੀ ਪੱਕੀ ਕੀਤੀ ਜਾਊਗੀ। ਹੋਰ ਜੋ ਗਲੀਆਂ ਨਾਲੀਆਂ ਦਾ ਕੰਮ ਆ ਜਾਂ ਜਿਹੜੀਆਂ ਸਾਡੀਆਂ ਲਿੰਕ ਰੋਡਸ ਆ, ਉਹ ਵੀ ਸਾਰੀਆਂ ਜਿਹੜੀਆਂ ਇੱਥੋਂ ਦੀਆਂ ਪਾਸ ਹੋ ਚੁੱਕੀਆਂ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਇਹ ਹਲਕੇ ਦੇ ਵਿੱਚ ਵਿਕਾਸ ਹੋਊਗਾ, ਕਿਉਂਕਿ ਐਤਕੀ ਬਰਸਾਤਾਂ ਜਿਹੜੀਆਂ ਲੌਂਗ ਟਾਈਮ ਲੈ ਗਈਆਂ। ਲੌਂਗ ਟਾਈਮ ਬਰਸਾਤਾਂ ਚੱਲਣ ਕਰਕੇ ਜਿਹੜਾ ਸਾਡਾ ਮੈਂ ਸਮਝਦਾ ਕੰਮ ਡਿਲੇ ਹੋਇਆ। ਜਿਹੜੀਆਂ ਬਹੁਤ ਸਾਡੀਆਂ ਪੰਜਾਹ ਸੱਠ ਦੇ ਕਰੀਬ ਜਿਹੜੀਆਂ ਸਾਡੀਆਂ ਰੋਡਸ ਨੇ, ਉਹ ਪਾਸ ਹੋਈਆਂ ਨੇ ਔਰ ਥੋੜੇ ਦਿਨਾਂ ਦੇ ਵਿੱਚ ਤੁਸੀਂ ਵੇਖੋਗੇ ਕਿ ਹਰ ਪਾਸੇ ਜਿਹੜਾ ਸੜਕਾਂ ਤੇ ਪੱਥਰ ਪੈਂਦਾ ਦੇਖੋ।
ਮੈਂ ਲਖਵਿੰਦਰ ਸਿੰਘ ਸਰਪੰਚ, ਪਿੰਡ ਬੇਗੇਵਾਲ, ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ ਹਲਕਾ ਮਜੀਠਾ ਅੰਮ੍ਰਿਤਸਰ।
ਮੀਟਿੰਗ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ?
ਮੀਟਿੰਗ ਜੀ ਕਹਿਣਾ ਕਿ ਵੀ ਮੀਟਿੰਗ ਅਸੀਂ ਸਰਦਾਰ ਤਲਬੀਰ ਸਿੰਘ ਜੀ ਗਿੱਲ ਸਾਹਿਬ, ਸਾਡੇ ਜੋ ਧੜਕ ਜਰਨੈਲ ਨੇ, ਇਹ ਸਾਨੂੰ ਪਾਰਟੀ ਨੇ ਬਹੁਤ ਤਕੜਾ ਇੱਕ ਮਤਲਬ ਜੁਝਾਰੂ ਲੀਡਰ ਦਿੱਤਾ ਵਾ ਤੇ ਅਸੀਂ ਉਹਨਾਂ ਦੇ ਫੇਰੀ ਪਾਈ ਆ ਤੇ ਨਾਲੇ ਅਸੀਂ ਕੋਈ ਵਿਕਾਸ ਕਾਰਜਾਂ ਦੇ ਨੀਂਹ ਪੱਥਰ ਰੱਖਣੇ ਸੀਗੇ ਤੇ ਉਹ ਰਖਾਏ ਆ ਤੇ ਨਾਲੇ ਪਿੰਡ ਦੇ ਵਿੱਚ ਉਹਨਾਂ ਦਾ ਜੀ ਆਇਆਂ ਨੂੰ ਆਖਿਆ ਗਿਆ ਤੇ ਉਹਨਾਂ ਨੂੰ ਭਰੋਸਾ ਦਵਾਇਆ ਵੀ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਜਿਹੜੀ ਆ ਉਹ ਇਹ ਜਿਹੜੇ ਵੋਟਰ ਬੈਠੇ ਨੇ ਸਾਹਮਣੇ, ਉਹਨਾਂ ਦੇ ਸਹਿਯੋਗ ਨਾਲ ਤੁਹਾਨੂੰ ਵੱਧ ਚੜ੍ਹ ਕੇ ਜਿਤਾਵਾਂਗੇ। ਅਸੀਂ ਸਰਦਾਰ ਤਲਬੀਰ ਸਿੰਘ ਗਿੱਲ ਸਾਹਿਬ ਜੀ ਦਾ ਜੀ ਆਇਆਂ ਨੂੰ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਦੇ ਨਾਲ ਸਾਡੇ ਸੰਗਠਨ ਮੰਤਰੀ ਸਰਦਾਰ ਕਿਰਪਾਲ ਸਿੰਘ ਜੀ ਅਹ, ਹਲਕਾ ਮਜੀਠਾ ਤੋਂ, ਉਹਨਾਂ ਦਾ ਵੀ ਧੰਨਵਾਦ ਤੇ ਸਾਡੇ ਸਿੱਖਿਆ ਕੋਆਰਡੀਨੇਟਰ ਸਰਦਾਰ ਪਰਮਿੰਦਰ ਸਿੰਘ ਜੀ ਸਰਪੰਚ ਉੱਪਲ, ਉਹ ਵੀ ਸਾਡੇ ਵੀਰ ਸਰਦਾਰ ਗੁਰਨਾਮ ਸਿੰਘ ਜੀ, ਹੋਰ ਵੀ ਦਰਜਾ ਬਦਰਜਾ ਬਲਾਕ ਪ੍ਰਧਾਨ, ਸਰਪੰਚ ਸਾਹਿਬਾਨ ਅਤੇ ਪਿੰਡ ਦੀ ਸੰਗਤ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਦਾਸ ਦੇ ਛੋਟੇ ਜਿਹੇ ਕਹਿਣ ਤੇ ਚਰਨ ਪਾਏ ਨੇ।